ਕਾਫੀ ਨੇ, ਕਾਫੀ ਨੇ, ਕਾਫੀ ਨੇ। ਹੁਣ ਹੱਥ ਕੜੀਆਂ ਹੀ ਨਹੀਂ, ਲੁੱਪੀਆਂ ਹੀ ਕਾਫੀ ਨੇ, ਉਹ ਵੀ ਪੈਂਟ ਦੀਆਂ। ਦਰਅਸਲ Chandigarh ਪੁਲਸ ਨੇ ਸ਼ਾਤਰ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਵਾਸਤੇ ਜਦੋਂ ਇਹਨਾਂ ਨੂੰ ਮੈਡੀਕਲ ਲਈ ਲਿਜਾਇਆ ਗਿਆ ਤੇ ਹੱਥ ਕੜੀਆਂ ਤੋਂ ਬਿਨਾਂ ਪੁਲਿਸ ਇਹਨਾਂ ਨੂੰ ਲੁੱਪੀਆਂ ਤੋਂ ਹੀ ਫੜ ਕੇ ਲੈ ਗਈ, ਯਾਨੀ ਕਿ ਪੈਂਟ ਦੀਆਂ ਲੁੱਪੀਆਂ ਆ ਗਈਆਂ ਇਹਨਾਂ ਨੂੰ ਫੜਨ ਦੇ ਕੰਮ। ਨਾ ਹੱਥ ਕੜੀ ਦੀ ਟੈਨਸ਼ਨ, ਨਾ ਕਿਸੇ ਰੱਸੀ ਦੀ, ਸਿੱਧਾ ਲੁੱਪੀਆਂ ਚ ਉਂਗਲਾਂ ਫਸਾਓ ਤੇ ਬੰਦਾ ਜਿੱਥੇ ਲਿਜਾਣਾ ਲੈ ਜਾਓ। Chandigarh ਪੁਲਸ ਦਾ ਇਹ ਫਾਰਮੂਲਾ ਇਹਨਾਂ ਬਦਮਾਸ਼ਾਂ ਤੇ ਲਾਗੂ ਕੀਤਾ ਗਿਆ ਹੈ। ਹੁਣ ਤੁਹਾਨੂੰ ਦੱਸ ਦਿੰਦੇ ਆ ਮਸਲਾ ਕੀ ਹੈ, ਦਰਅਸਲ ਇਹਨਾਂ ਨੂੰ ਫੜਿਆ ਕਿਉਂ ਗਿਆ ਹੈ। ਇਹਨਾਂ ਨੂੰ ਫੜਿਆ ਗਿਆ ਹੈ ਇੱਕ ਆਟੋ ਸਵਾਰ ਦੇ ਨਾਲ ਲੁੱਟ ਦੇ ਮਾਮਲੇ ਦੇ ਵਿੱਚ। ਇੱਕ ਆਟੋ 'ਚ ਬਹਿ ਗਏ ਤੇ ਆਟੋ ਵਾਲੇ ਨਾਲ ਕਰ ਦਿੱਤੀ ਲੁੱਟ, ਪਰ ਕੁਝ ਸਮੇਂ 'ਚ ਹੀ Chandigarh ਪੁਲਸ ਦੀ ਮੁਸਤੈਦੀ ਦੇ ਨਾਲ ਹੋ ਗਈ ਇਹਨਾਂ ਦੀ ਗ੍ਰਿਫਤਾਰੀ। ਗ੍ਰਿਫਤਾਰੀ ਇੰਨੀ ਆਨਨ ਫਾਨਨ 'ਚ ਹੋਈ ਕਿ ਉਸ ਵੇਲੇ ਪੁਲਿਸ ਕੋਲ ਨਾ ਤਾਂ ਹੱਥ ਕੜੀ ਸੀ, ਨਾ ਹੀ ਰੱਸੀ। ਤੇ ਬਸ ਫੇਰ ਕੀ ਸੀ, ਜੁਗਾੜ ਟੈਕਨੋਲੋਜੀ ਕੰਮ ਆਈ ਤੇ ਪੈਂਟ ਦੇ ਪਿੱਛੇ ਦੀਆਂ ਲੁੱਪੀਆਂ ਨਾਲ ਫੜ ਲਏ ਬੰਦੇ ਬੰਦੇ ਬੰਦੇ। ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਆਟੋ ਸਵਾਰ ਨਾਲ ਇੱਕ ਡਕੈਤੀ ਦੇ ਮਾਮਲੇ ਦੇ ਵਿੱਚ ਦੋ ਸ਼ਾਤਿਰ ਬਦਮਾਸ਼ਾਂ ਨੂੰ ਚੌਵੀ ਘੰਟੇ ਤੋਂ ਪਹਿਲਾਂ ਗ੍ਰਿਫਤਾਰ ਕਰ ਲਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ ਸੈਕਟਰ ਚੌਵੀ ਤੋਂ। ਚੌਵੀ ਚੌਂਕੀ ਦੇ ਇੰਚਾਰਜ ਅ, ਸੁਰਿੰਦਰ ਕੁਮਾਰ ਤੇ ਉਹਨਾਂ ਦੀ ਟੀਮ ਤੇ ਥਾਣਾ ਪ੍ਰਭਾਰੀ ਜੈਵੀਰ ਰਾਣਾ, ਜਿਹੜੇ ਸੈਕਟਰ ਗਿਆਰਾਂ ਦੇ ਥਾਣਾ ਪ੍ਰਭਾਰੀ ਹੈ, ਤੇ ਉਹਨਾਂ ਦੀ ਪੂਰੀ ਟੀਮ ਨੇ ਚੌਵੀ ਘੰਟੇ ਤੋਂ ਪਹਿਲਾਂ ਇਸ ਡਕੈਤੀ ਦੇ ਮਾਮਲੇ ਨੂੰ ਸੁਲਝਾ ਲਿੱਤਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਜਾਣਕਾਰੀ ਦੇ ਮੁਤਾਬਿਕ, ਜਿਹਦਾ ਪੁਲਿਸ ਤੋਂ ਸਾਨੂੰ ਜਾਣਕਾਰੀ ਮਿਲੀ ਹੈ, ਅਠੱਤੀ ਤੇ ਪੱਚੀ ਦੇ ਡਿਵਾਈਡਿੰਗ ਰੋਡ ਤੇ ਗੱਲ ਕਰੀਏ ਤੇ ਪੱਚੀ ਵੱਲੋਂ ਪੱਚੀ ਦੇ ਤਰਫ ਤੋਂ ਦੋ ਬੰਦੇ ਇੱਕ ਆਟੋ ਦੇ ਵਿੱਚ ਬੈਠੇ। ਜਿਹੜਾ ਆਟੋ ਸਵਾਰ ਹੈ ਉਹ ਅਠੱਤੀ ਮੋਟਰ ਮਾਰਕੀਟ ਤੋਂ ਹੀ ਆਇਆ, ਅੱਗੇ ਉੱਥੇ ਹੀ ਰਹਿੰਦਾ ਸੀ। ਤੁਹਾਨੂੰ ਦੱਸ ਦਈਏ, ਪਹਿਲਾਂ ਦੋ ਬੰਦਿਆਂ ਨੇ ਆਟੋ 'ਚ ਸਵਾਰੀ ਦਾ ਬਹਾਨਾ ਬਣਾ ਕੇ ਬੈਠ ਗਏ ਤੇ ਕੁਝ ਦੂਰੀ ਤੇ ਜਾ ਕੇ ਦੋ ਬੰਦੇ ਉਹਨਾਂ ਦੇ ਨਾਲ ਹੋਰ ਬੈਠ ਗਏ। ਹਾਲਾਂਕਿ ਆਟੋ ਸਵਾਰ ਇਸ ਗੱਲ ਤੋਂ ਅਣਜਾਣ ਸੀ ਕਿ ਜਿਹੜੇ ਉਹਦੇ ਆਟੋ 'ਚ ਬੈਠੇ ਨੇ ਉਹ ਇੱਕ ਸ਼ਾਤਿਰ ਬਦਮਾਸ਼ ਨੇ। ਥੋੜੀ ਦੂਰ ਤੇ ਅੱਗੇ ਜਾ ਕੇ ਸੈਂਤੀ ਤੇ ਚੌਵੀ ਜੋ ਡਿਵਾਈਡਿੰਗ ਰੋਡ ਆਇਆ, ਉੱਥੇ ਉਹਨਾਂ ਨੇ ਚੌਵੀ ਵੱਲ ਆਟੋ ਨੂੰ ਮੁੜਵਾ ਲਿੱਤਾ ਤੇ ਥੋੜੀ ਦੂਰ ਜਾ ਕੇ ਉਹਨਾਂ ਨੇ ਤੇਜ਼ਧਾਰ ਹਥਿਆਰ ਦਾ ਇਸਤੇਮਾਲ ਕਰਕੇ, ਜਿਹਦੇ ਦਮ ਤੇ ਉਹਨਾਂ ਨੇ ਆਟੋ ਸਵਾਰ ਦੇ ਨਾਲ ਡਕੈਤੀ ਕੀਤੀ, ਲੁੱਟ ਖੋਹ ਕੀਤੀ, ਨਗਦੀ ਤੇ ਇੱਕ ਚਾਂਦੀ ਦਾ ਬ੍ਰੈਸਲੇਟ ਲੈ ਕੇ ਰਫੂ ਚੱਕਰ ਹੋ ਗਏ ਤੇ ਆਟੋ ਵਾਲੇ ਨੂੰ ਧਮਕਾ ਦਿੱਤਾ। ਮਿਲੀ ਜਾਣਕਾਰੀ ਦੇ ਮੁਤਾਬਿਕ ਜੇ ਤੂੰ ਪਿੱਛੇ ਮੁੜ ਕੇ ਵੇਖਿਆ, ਇਹ ਜਿਹੜਾ ਤੇਜ਼ਧਾਰ ਹਥਿਆਰ ਹੈ ਉਹਦੇ ਸੀਨੇ ਦੇ ਵਿੱਚ ਉਤਾਰ ਦਿੱਤਾ ਜਾਵੇਗਾ। ਆਟੋ ਸਵਾਰ ਡਰਦਾ ਹੋਇਆ ਮੌਕੇ ਤੇ ਚਲਾ ਗਿਆ ਤੇ ਉਸਨੇ ਪੁਲਿਸ ਨੂੰ ਇਤਲਾਹ ਦਿੱਤੀ। ਇਹ ਵਾਕਿਆ ਹੈ ਦਿਨ ਦਿਹਾੜੇ ਪੰਜ ਵਜੇ ਦਾ।
ਜਿੱਦਾਂ ਹੀ ਇਹ ਮਾਮਲਾ ਪੁਲਿਸ ਦੀ ਸੰਗਿਆਨ 'ਚ ਆਇਆ ਤਾਂ ਪੁਲਿਸ ਨੇ ਦੇਰੀ ਨਾ ਕਰਦੇ ਹੋਏ ਚੌਵੀ ਘੰਟੇ ਤੋਂ ਪਹਿਲਾਂ ਇਹ ਮਾਮਲੇ ਨੂੰ ਸੁਲਝਾ ਲਿੱਤਾ ਹੈ। ਦੋ ਸ਼ਾਤਿਰ ਬਦਮਾਸ਼ਾਂ ਨੂੰ, ਜਿਹੜੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ ਤੇ ਦੋ ਇਹਨਾਂ ਦੇ ਜਿਹੜੇ ਸਾਥੀ ਨੇ ਉਹ ਹਜੇ ਫਰਾਰ ਨੇ। ਜਿੱਦਾਂ ਹੀ ਇਹ ਮਾਮਲੇ ਦੀ ਜਾਣਕਾਰੀ ਚੰਡੀਗੜ੍ਹ ਪੁਲਿਸ ਦੇ ਵੱਡੇ ਅਧਿਕਾਰੀਆਂ ਨੂੰ ਮਿਲੀ ਤਾਂ ਦੇਰੀ ਨਾ ਕਰਦੇ ਹੋਏ ਕਾਰਵਾਈ ਕੀਤੀ ਗਈ। ਟੀਮਾਂ ਗਠਿਤ ਕੀਤੀ ਗਈਆਂ। ਛਾਪੇਮਾਰ ਕਾਰਵਾਈ ਦੇ ਦੌਰਾਨ ਇਹ ਦੋ ਸ਼ਾਤਿਰ ਬਦਮਾਸ਼ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੇ ਨੇ, ਜਿਨ੍ਹਾਂ ਦੀ ਪਹਿਚਾਣ ਵਿਕਾਸ ਉਰਫ ਜ਼ਹਿਰ, ਜੋ ਕਿ ਝਾਂਪਰ ਦਾ ਰਹਿਣ ਵਾਲਾ ਹੈ, ਤੇ ਦੂਜਾ ਮੋਹਿਤ ਉਰਫ ਬਾਤਚੀਤ, ਜਿਹੜਾ ਸੈਕਟਰ ਪੱਚੀ ਦਾ ਰਹਿਣ ਵਾਲਾ ਹੈ। ਇਸ ਤੇ ਵੀ ਪਹਿਲਾਂ ਚੋਰੀ ਦੇ ਮਾਮਲੇ ਦਰਜ ਨੇ। ਦੋ ਸ਼ਾਤਿਰ ਬਦਮਾਸ਼ਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਤੇ ਹੁਣ ਦੋ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਕੁਝ ਹੀ ਦੇਰੀ ਦੇ ਵਿੱਚ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਪੁਲਿਸ ਦੀ ਟੀਮ ਨਿਕਲ ਚੁੱਕੀ ਹੈ। ਕੁਝ ਹੀ ਦੇਰ ਬਾਅਦ ਉਹ ਜਿਹੜੇ ਦੋ ਸ਼ਾਤਿਰ ਬਦਮਾਸ਼ ਹੈ ਇਹਨਾਂ ਦੇ ਨਾਲ ਦੇ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਦੇਖ ਸਕਦੇ ਹੋ, ਜਿਨ੍ਹਾਂ ਦੋ ਬਦਮਾਸ਼ਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਇਹ ਦੇਖ ਲਓ ਪੁਲਿਸ ਦੀ ਗ੍ਰਿਫਤ ਦੇ ਵਿੱਚ ਬੇਖੌਫ ਤਰੀਕੇ ਦੇ ਨਾਲ ਦਿਖਾਈ ਦੇ ਰਹੇ ਨੇ, ਜਿੱਦਾਂ ਇਹ ਕੋਈ ਵੱਡਾ ਬਹਾਦਰੀ ਦਾ ਕੰਮ ਕਰਕੇ ਆਏ ਤੇ ਪੁਲਿਸ ਇਹਨਾਂ ਨੂੰ ਮੈਡਲ ਦੇਣ ਲਈ ਲੈ ਕੇ ਜਾ ਰਹੀ ਹੈ। ਦੇਖ ਸਕਦੇ ਹੋ, ਪੁਲਿਸ ਇਹਨਾਂ ਦਾ ਮੈਡੀਕਲ ਸੈਕਟਰ ਸੋਲਾਂ ਹਸਪੀਟਲ 'ਚ ਕਰਾ ਰਹੀ ਹੈ ਤੇ ਮੌਕੇ ਤੇ ਜੈਵੀਰ ਰਾਣਾ, ਜਿਹੜੇ ਸੈਕਟਰ ਗਿਆਰਾਂ ਦੇ ਥਾਣਾ ਪ੍ਰਭਾਰੀ ਨੇ, ਸੁਰਿੰਦਰ ਕੁਮਾਰ, ਜਿਹੜੇ ਸੈਕਟਰ ਚੌਵੀ ਦੇ ਚੌਂਕੀ ਇੰਚਾਰਜ ਨੇ, ਤੇ ਉਹਨਾਂ ਦੀ ਟੀਮ ਮੌਕੇ ਤੇ ਦਿਖਾਈ ਦੇ ਰਹੀ ਹੈ। ਚੌਵੀ ਘੰਟੇ ਤੋਂ ਪਹਿਲਾਂ ਇਹ ਸ਼ਾਤਿਰ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ, ਜਿਹੜੇ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਸੀ ਤੇਜ਼ਧਾਰ ਹਥਿਆਰ ਦੇ ਦਮ ਤੇ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਚੌਵੀ ਚੌਂਕੀ ਨੂੰ ਪੁਲਿਸ ਦੀ ਗੱਲ ਕਰੀਏ ਤੇ ਇਹਨਾਂ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਚੌਵੀ ਘੰਟੇ ਤੋਂ ਪਹਿਲਾਂ ਇਹਨਾਂ ਨੇ ਇਹਨਾਂ ਸ਼ਾਤਿਰ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਆਪਣੇ ਸਹਿਯੋਗੀ ਬਲਰਾਜ ਦੇ ਰਮੇਸ਼ ਕੁਮਾਰ।